ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ, ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਇਸ ਦਾ ਜਿਹੜਾ ਵਿਸ਼ਰਾਮ ਹੈ ਉਹ ਆਸਣ ਲੋਏ ਲੋਏ, ਇੱਥੇ ਦੂਜੇ ਲੋਏ ਤੇ ਇਹਦਾ ਵਿਸ਼ਰਾਮ ਲਾਉਣਾ ਹੈ। ਆਸਣ ਲੋਏ ਲੋਏ ਭੰਡਾਰ, ਇਸ ਪ੍ਰਕਾਰ ਇਹਦਾ ਵਿਸ਼ਰਾਮ ਨਹੀਂ ਲਾਉਣਾ, ਫਿਰ ਗਲਤ ਹੋਵੇਗਾ। ਆਸਣ ਲੋਏ ਲੋਏ ਭੰਡਾਰ, ਇੱਥੇ ਇਹਦਾ ਵਿਸ਼ਰਾਮ ਲੱਗੇਗਾ। ਇਕ ਦੂ ਜੀਭਉ ਲੱਖ ਹੋਹਿ ਲੱਖ ਹੋਵਹਿ ਲੱਖ ਵੀਸ। ਜੀਭਉ ਜਾਂ ਜੀ ਭਉ, ਇਸ ਪ੍ਰਕਾਰ ਇਸ ਦਾ ਉਚਾਰਨ ਨਹੀਂ ਕਰਨਾ। ਜਿਸ ਪ੍ਰਕਾਰ ਅਸੀਂ ਜੀਭ ਬੋਲਦੇ ਹਾਂ ਨਾ, ਜੀਭ ਜੀਭ, ਉੱਦਾਂ ਹੀ ਅਸੀਂ ਜੀਪ ਤੇ ਨਹੀਂ ਕਹਿੰਦੇ ਜਾਂ ਜੀਪ ਇਸ ਪ੍ਰਕਾਰ ਨਹੀਂ ਬੋਲਦੇ, ਅਸੀਂ ਜੀਭ ਹੀ ਕਹਿੰਦੇ ਹਾਂ ਨਾ, ਤੇ ਉਸ ਪ੍ਰਕਾਰ ਹੀ ਅਸੀਂ ਜੀਭਉ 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 ਉਚਾਰਨ ਕਰਨਾ ਹੈ ਇਸ ਦਾ। ਤੇ ਇੱਕ ਦੂ, ਇੱਕ ਦੋ ਨੂੰ ਸੰਬੰਧ ਕਰਕੇ ਇਸ ਦਾ ਉਚਾਰਨ ਕਰਨਾ ਹੈ। ਇੱਕ ਦੂ ਜੀਭਉ ਲੱਖ ਹੋਹੇ ਲੱਖ ਹੋਵਹਿ ਲੱਖ ਵੀਸ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਏਤ ਰਾਹੇ ਪਤ ਪਵੜੀਆ ਚੜੀਐ ਹੋਈ 21। ਸੁਣ ਗੱਲਾ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ ਮਨ ਸੋਰ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਇ, ਨਾਨਕ ਉਤਮ ਨੀਚ ਨਾ ਕੋਇ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ।
ਇੱਥੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ, ਵਿੱਚ ਤੇ ਯਮਕ ਲੱਗੇਗੀ, ਭਾਵ ਛੋਟਾ ਵਿਸ਼ਰਾਮ ਲੱਗੇਗਾ। ਤੇ ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤੇ ਰੱਖੀ ਤੇ ਇਹਦਾ ਵਿਸ਼ਰਾਮ ਲੱਗੇਗਾ। ਅੱਗੇ ਤਿਸ ਵਿੱਚ ਜੀਅ ਜੁਗਤ ਕੇ ਰੰਗ, ਇੱਥੇ ਵੀ ਤਿਸ ਵਿੱਚ, ਇੱਥੇ ਵਿੱਚ ਤੇ ਵਿਸ਼ਰਾਮ ਲੱਗੇਗਾ। ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨੀਸਾਨ, ਕੱਚ ਪਕਾਈ ਓਥੈ ਪਾਇ, ਨਾਨਕ ਗਿਆ ਜਾਪੈ ਜਾਇ। ਧਰਮ ਖੰਡ ਕਾ ਇਹੋ ਧਰਮ, ਇੱਥੇ ਈੜੀ ਨੂੰ ਲਾਂ ਲੱਗੀ ਹੈ ਤੇ ਹਾਹੇ ਨੂੰ ਹੋੜਾ ਲੱਗਾ ਹੈ। ਇਸ ਪ੍ਰਕਾਰ ਇਹ ਦੋਵੇਂ ਦੀਰਘ ਮਾਤਰਾ ਨੇ ਤੇ ਇਹਦਾ ਉਚਾਰਨ ਇਹੋ ਹੀ ਉਚਾਰਨ ਕਰਨਾ ਹੈ, ਇਹੋ ਉਚਾਰਨ ਨਹੀਂ ਕਰਨਾ, ਇਹੋ ਫਿਰ ਸਿਹਾਰੀ ਲੱਗ ਜਾਵੇਗੀ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ ਹੈ, ਰੂਪ ਰੰਗ ਕੇ ਵੇਸ। ਇੱਥੇ ਜਿਹੜਾ ਘਾੜਤ ਹੈ ਇਸ ਨੂੰ ਕਲੀਅਰ ਕਰਕੇ ਬੋਲਣਾ ਹੈ, ਸਾਫ਼ ਕਰਕੇ। ਕੇਤੇ ਬਰਮੇ ਘਾੜਤ ਘੜੀਐ ਹੈ, ਘਾੜਤ ਘੜੀਐ ਹੈ, ਕੇਤੇ ਬਰਮੇ ਘਾੜਤ ਘੜੀਐ ਹੈ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਇਹ ਜਿਹੜਾ ਕਰਮ ਭੂਮੀ ਹੈ ਇਹ ਇਕੱਠਾ ਪਾਠ ਹੈ ਤੇ ਇਸ ਨੂੰ ਇਕੱਠਾ ਹੀ ਬੋਲਣਾ ਹੈ। ਕੇਤੀਆ ਕਰਮ ਭੂਮੀ ਮੇਰ ਕੇਤੇ, ਤੇ ਕੇਤੇ ਤੇ ਇਸ ਦਾ ਵਿਸ਼ਰਾਮ ਹੈ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ।
ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾ ਕਥੀਆ ਨਾ ਜਾਹਿ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ RAM ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ। ਇੱਥੇ ਜਿਹੜਾ ਪਾਠ ਹੈ ਤਿੱਥੈ ਸੀਤੋ ਸੀਤਾ, ਪਹਿਲਾ ਜਿਹੜਾ ਸੀਤੋ ਹੈ ਉਸ ਨੂੰ ਪੋਲਾ ਕਰਕੇ ਉਚਾਰਨ ਕਰਨਾ ਹੈ ਸੀਤੋ। ਫਿਰ ਜਿਹੜਾ ਮਗਰ ਸੀਤਾ ਹੈ ਉਸ ਨੂੰ ਕੱਸ ਕੇ ਸੀਤਾ ਉਚਾਰਨ ਕਰਨਾ ਹੈ, ਸੀਤਾ ਉਚਾਰਨ ਨਹੀਂ ਕਰਨਾ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਤਾ ਕੇ ਰੂਪ ਨਾ ਕਥਨੇ ਜਾਹੇ, ਨਾ ਓਹਿ ਮਰਹਿ ਨਾ ਠਾਗੇ ਜਾਹੇ। ਜਿਨ ਕੈ RAM ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇ ਲੋਅ, ਕਰਹਿ ਆਨੰਦ ਸੱਚਾ ਮਨ ਸੋਇ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾ ਅੰਤ ਨਾ ਅੰਤ। ਤਿੱਥੈ ਲੋਅ ਲੋਅ ਆਕਾਰ। ਇਹ ਜਿਹੜਾ ਪਾਠ ਹੈ ਤਿੱਥੈ ਲੋਅ ਲੋਅ ਆਕਾਰ, ਇੱਥੇ ਮਗਰ ਜਿਹੜਾ ਐੜਾ ਲੱਗਾ ਹੈ ਇਸ ਦੀ ਆਵਾਜ਼ ਕਲੀਅਰ ਕਰਕੇ ਆਵੇ ਤੇ ਤਾਂ ਹੀ ਇਸ ਦਾ ਉਚਾਰਨ ਸ਼ੁੱਧ ਹੋਵੇਗਾ। ਤਿੱਥੈ ਲੋ ਲੋ ਇਸ ਪ੍ਰਕਾਰ ਉਚਾਰਨ ਨਹੀਂ ਕਰਨਾ, ਕਿਉਂਕਿ ਜੇ ਲੋ ਲੋ ਪੜਾਂਗੇ ਤੇ ਫਿਰ ਲੱਲੇ ਨੂੰ ਇਕੱਲਾ ਹੋੜਾ ਲੱਗੇਗਾ, ਮਗਰ ਇਹਦੇ ਐੜਾ ਵੀ ਲੱਗਾ ਹੈ ਤੇ ਐੜੇ ਦੀ ਆਵਾਜ਼ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਇਸ ਦਾ ਉਚਾਰਨ ਇਸੇ ਪ੍ਰਕਾਰ ਹੀ ਕਰਨਾ ਹੈ, ਤਿੱਥੈ ਲੋ ਲੋ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ, ਜਤ ਪਾਹਾਰਾ ਧੀਰਜ ਸੁਨਿਆਰ।
ਇੱਥੇ ਜਿਹੜਾ ਜਤ ਹੈ, ਇਸ ਨੂੰ ਪੋਲਾ ਕਰਕੇ ਇਸ ਦਾ ਉਚਾਰਨ ਕਰਨਾ ਹੈ। ਜਤ, ਜਤ ਨਹੀਂ ਕਹਿਣਾ, ਕੱਸ ਕੇ ਉਚਾਰਨ ਨਹੀਂ ਕਰਨਾ। ਕੱਸ ਕੇ ਉਚਾਰਨ ਕਰੋਗੇ ਤੇ ਫਿਰ ਪਾਠ ਗਲਤ ਹੋਵੇਗਾ। ਇਸ ਕਰਕੇ ਪੋਲਾ ਉਚਾਰਨ ਕਰਨਾ ਹੈ। ਜਤ ਪਾਹਾਰਾ। ਤੇ ਅੱਗੇ ਪਾਹਾਰਾ ਜਿਹੜਾ ਤਿੰਨੇ ਅੱਖਰਾਂ ਨੂੰ ਕੰਨਾ ਲੱਗਾ ਹੈ, ਇਸੇ ਕਰਕੇ ਕੰਨੇ ਲਾਉਣੇ ਨੇ, ਪਹਾਰਾ ਪਾਠ ਨਹੀਂ ਕਰਨਾ। ਆਮ ਤੌਰ ਤੇ ਸਾਰੇ ਅਸੀਂ ਵੇਖੀਏ ਪਹਾਰਾ ਪਾਠ ਹੀ ਪੜ੍ਹ ਦਿੰਦੇ ਨੇ, ਪਰ ਇਹਦਾ ਪਾਠ ਹੈ ਪਾਹਾਰਾ। ਜਤ ਪਾਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਇਹ ਜਿਹੜਾ ਪਾਠ ਹੈ, ਇਸ ਨੂੰ ਅਹਰਣ ਪਾਠ ਹੀ ਕਰਨਾ ਹੈ, ਅਹਰਣ ਉਚਾਰਨ ਕਰਨਾ ਹੈ, ਅਹਰਣ ਉਚਾਰਨ ਨਹੀਂ ਕਰਨਾ। ਭਉ ਖੱਲਾ ਅਗਨ ਤਪ ਤਾਉ। ਭਉ ਖੱਲਾ, ਇਸ ਨੂੰ ਵੀ ਖੱਲਾ ਉਚਾਰਨ ਕਰਨਾ ਹੈ ਥੋੜਾ ਕੱਸ ਕੇ, ਖੱਲਾ ਪਾਠ ਨਹੀਂ ਕਰਨਾ। ਭਉ ਖੱਲਾ ਅਗਨ ਤਪ ਤਾਉ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਇੱਥੇ ਵੇਖੋ, ਹੁਣ ਅਸੀਂ ਪਿੱਛੇ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਜਦੋਂ ਦੋਵੇਂ ਸ਼ਬਦਾਂ ਦੇ ਪਹਿਲੇ ਸ਼ਬਦ ਦਾ ਅਖੀਰਲਾ ਅੱਖਰ ਤੇ ਉਸ ਤੋਂ ਅਗਲੇ ਅੱਖਰ ਦਾ ਪਹਿਲਾ ਅੱਖਰ ਆਹਮੋ ਸਾਹਮਣੇ ਹੋ ਜਾਣ, ਇੱਕੋ ਜਿਹੇ ਹੋਣ, ਤੇ ਉਹਨਾਂ ਨੂੰ ਫਿਰ ਪਾਠ ਨਿਖੇੜ ਕੇ ਕਰਨਾ ਹੈ। ਇੱਥੇ ਪਾਠ ਆਇਆ ਹੈ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਤੇ ਇਸ ਨੂੰ ਤੱਤੇ ਜਿਹੜੇ ਆਏ ਹਨ ਆਹਮੋ ਸਾਹਮਣੇ ਨੇ, ਇਹਨੂੰ ਨਿਖੇੜ ਕੇ ਹੀ ਪਾਠ ਕਰਨਾ ਹੈ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਦੋਏ ਤੇ ਯਮਕ ਲੱਗੇਗੀ ਤੇ ਦਾਇਆ ਤੇ ਵਿਸ਼ਰਾਮ ਲੱਗੇਗਾ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਤੇ ਜਿਹੜਾ ਚੰਗਿਆਈਆ ਬੁਰਿਆਈਆ, ਇਹ ਬਿਨਾਂ ਬਿੰਦੀਆਂ ਤੋਂ ਪਾਠ ਹੈ, ਤੇ ਇਸ ਨੂੰ ਚੰਗਿਆਈਆਂ ਬੁਰਿਆਈਆਂ ਇੱਦਾਂ ਪਾਠ ਨਹੀਂ ਕਰਨਾ, ਐੜੇ ਤੇ ਬਿੰਦੀ ਨਹੀਂ ਲਾਉਣੀ। ਬਿਨਾਂ ਬਿੰਦੀਆਂ ਤੋਂ ਪਾਠ ਹੈ ਤੇ ਬਿਨਾਂ ਬਿੰਦੀਆਂ ਤੋਂ ਹੀ ਇਸ ਦਾ ਉਚਾਰਨ ਕਰਨਾ ਹੈ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਥੇ ਜਿਹੜਾ ਪਹਿਲਾ ਪਾਠ ਆਇਆ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਨੂੰ ਮਹਤ ਹੀ ਪਾਠ ਕਰਨਾ ਹੈ। ਮਹਤ ਪਾਠ ਜਾਂ ਮਹਿਤ ਪਾਠ ਨਹੀਂ ਕਰਨਾ, ਮਹਤ ਪਾਠ ਕਰਨਾ ਹੈ। ਤੇ ਅੱਗੇ ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ, ਇਸ ਨੂੰ ਪਾਠ ਜਗਤ ਬੋਲਣਾ ਹੈ। ਜਗਤ, ਇਸ ਨੂੰ ਪਾਠ ਜਗਤ ਨਹੀਂ ਕਰਨਾ, ਜਗਤ ਪਾਠ ਕਰਨਾ ਹੈ। ਅੱਗੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਇੱਥੇ ਅਸੀਂ ਆਮ ਤੌਰ ਤੇ ਵੇਖਦੇ ਹਾਂ, ਸਾਰੇ ਹੀ ਜਦੋਂ ਇਸ ਦਾ ਪਾਠ ਕਰਦੇ ਨੇ, japuji sahib ਪੜ੍ਹਦੇ ਨੇ, ਤੇ ਉਹ ਜਿੰਨੀ ਪੜ੍ਹਦੇ ਨੇ। ਜੇ ਅਸੀਂ ਜਿੰਨੀ ਪੜ੍ਹਾਂਗੇ ਤੇ ਉੱਤੇ ਟਿੱਪੀ ਲੱਗੇਗੀ, ਪਰ ਇੱਥੇ ਜਿੰਨੀ, ਇੱਥੇ ਜਿਹੜੀ ਟਿੱਪੀ ਆ ਉਹ ਨਹੀਂ ਹੈ। ਇਸ ਕਰਕੇ ਇਸ ਨੂੰ ਪਾਠ ਪੋਲਾ ਹੀ ਕਰਨਾ ਹੈ। ਜਿਨੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਤੇ ਇਸ ਦਾ ਉਚਾਰਨ ਮਸਕਤ ਕਰਨਾ ਹੈ, ਮਸਕਤ ਪਾਠ ਨਹੀਂ ਕਰ ਦੇਣਾ, ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਸਾਡਾ japuji sahib ਦਾ ਜਿਹੜਾ ਪਾਠ ਹੈ ਉਹ ਸੰਪੂਰਨ ਹੋ ਚੁੱਕਾ ਹੈ। ਅੱਗੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਤੇ ਅਸੀਂ ਛੇਤੀ ਹੀ ਆਪ ਜੀ ਦੇ ਸਾਹਮਣੇ ਜਾਪ ਸਾਹਿਬ ਦਾ ਜਿਹੜਾ ਪਾਠ ਹੈ ਉਹ ਸਨਮੁਖ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।